Phagwara ਸ਼ਹਿਰ ਵਿੱਚ ਨਜਾਇਜ਼ ਤਰੀਕੇ ਨਾਲ ਕਰੀਬੀ ਰਸਤੇ, ਫੁੱਟਪਾਥਾਂ ਜਾਂ ਸੜਕਾਂ ਤੇ ਕਬਜ਼ਾ ਕਰ ਰਹੇ ਦੁਕਾਨਦਾਰਾਂ ਦੀਆਂ ਹੁਣ ਮੁਸ਼ਕਲਾਂ ਵਧਣ ਵਾਲੀਆਂ ਹਨ। ਨਗਰ ਨਿਗਮ ਵੱਲੋਂ ਨਜਾਇਜ਼ ਉਸਾਰੀ ਅਤੇ ਸੜਕਾਂ ਤੇ ਕਾਬਜ਼ ਹੋ ਰਹੇ ਖੋਖਿਆਂ ਖਿਲਾਫ ਇੱਕ ਵੱਡੀ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸ ਦੀ ਤਾਜ਼ਾ ਮਿਸਾਲ ਜੇਸੀਟੀ ਮਿਲ ਪੁਲ ਹੇਠਾਂ ਦੇਖਣ ਨੂੰ ਮਿਲੀ, ਜਿੱਥੇ ਨਿਗਮ ਦੀ ਟੀਮ ਨੇ ਸੜਕ ਦੇ ਆਲੇ-ਦੁਆਲੇ ਲਾਏ ਗਏ ਖੋਖਿਆਂ ਤੇ ਰੱਖੇ ਹੋਏ ਸਮਾਨ ਨੂੰ ਜ਼ਬਤ ਕੀਤਾ। ਟੀਮ ਨੇ ਦੱਸਿਆ ਕਿ ਇਹ ਕਾਰਵਾਈ ਨਗਰ ਨਿਗਮ ਕਮਿਸ਼ਨਰ ਡਾਕਟਰ ਅਕਸ਼ਿਤਾ ਗੁਪਤਾ ਦੇ ਆਦੇਸ਼ ਤੇ ਕੀਤੀ ਗਈ। ਉਹਨਾਂ ਕਿਹਾ ਕਿ ਸ਼ਹਿਰ ਵਿੱਚ ਕਿਸੇ ਵੀ ਨਜਾਇਜ਼ ਉਸਾਰੀ ਨੂੰ ਹੁਣ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਸਾਰੇ ਦੁਕਾਨਦਾਰ ਆਪਣੀ ਮਰਜ਼ੀ ਨਾਲ ਸੜਕ ਤੋਂ ਸਮਾਨ ਹਟਾ ਲੈਣ, ਨਹੀਂ ਤਾਂ ਉਹਨਾਂ ਦਾ ਸਮਾਨ ਵੀ ਜ਼ਬਤ ਕੀਤਾ ਜਾਵੇਗਾ। ਟੀਮ ਦੇ ਅਧਿਕਾਰੀਆਂ ਨੇ ਸਖਤ ਲਹਿਜੇ ਵਿੱਚ ਚੇਤਾਵਨੀ ਦਿੰਦਿਆਂ ਕਿਹਾ ਹੈ ਕਿ ਸ਼ਹਿਰ ਵਿੱਚ ਜੇਕਰ ਕਿਸੇ ਵੱਲੋਂ ਵੀ ਨਜਾਇਜ਼ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹ ਬਰਦਾਸ਼ਤ ਨਹੀਂ ਕੀਤਾ ਜਾਵੇਗਾ, ਤੁਰੰਤ ਸਖਤ ਕਾਰਵਾਈ ਹੋਵੇਗੀ। ਉਧਰ ਇਸ ਕਾਰਵਾਈ ਨੂੰ ਦੇਖਦਿਆਂ ਸ਼ਹਿਰ ਦੇ ਕਈ ਦੁਕਾਨਦਾਰਾਂ ਨੇ ਕਿਹਾ ਕਿ ਉਹ ਸਰਕਾਰ ਦੇ ਨਿਯਮਾਂ ਦੇ ਨਾਲ ਹਨ ਅਤੇ ਜੇ ਲੋੜ ਪਈ ਤਾਂ ਉਹ ਆਪਣਾ ਖੋਖਾ ਚੁੱਕਣ ਲਈ ਵੀ ਤਿਆਰ ਹਨ। ਉਹਨਾਂ ਇਹ ਮੰਗ ਕੀਤੀ ਹੈ ਕਿ ਸਿਰਫ ਚੁਣਿੰਦੇ ਨਹੀਂ ਸਗੋਂ ਸਾਰੇ ਨਜਾਇਜ਼ ਕਬਜ਼ਿਆਂ ਨੂੰ ਹਟਾਇਆ ਜਾਵੇ ਤਾਂ ਜੋ ਇਨਸਾਫ ਹੋ ਸਕੇ। ਉਧਰ ਨਿਗਮ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਨਿਗਮ ਦੀ ਟੀਮ ਵੱਲੋਂ ਰੋਜ਼ਾਨਾ ਵੱਖ-ਵੱਖ ਇਲਾਕਿਆਂ ਦੀ ਜਾਂਚ ਕੀਤੀ ਜਾਵੇਗੀ ਅਤੇ ਜਿੱਥੇ ਵੀ ਨਾਜਾਇਜ਼ ਉਸਾਰੀ ਮਿਲੀ ਉੱਥੇ ਤੁਰੰਤ ਕਾਰਵਾਈ ਹੋਵੇਗੀ। ਹੋਰ ਇਸ ਬਾਬਤ ਜਾਣਕਾਰੀ ਦਿੰਦਿਆਂ ਨਿਗਮ ਦੇ ਅਧਿਕਾਰੀਆਂ ਦਾ ਕੀ ਕੁਝ ਕਹਿਣਾ ਹੈ, ਆਓ ਸੁਣਦੇ ਹਾਂ। Phagwara News ਦੇ ਲਈ ਕੈਮਰਾਮੈਨ ਜਸ ਸ਼ਰਮਾ ਦੇ ਨਾਲ ਸ਼ਰਨਜੀਤ ਸਿੰਘ ਸੋਨੀ ਦੀ ਖਾਸ ਰਿਪੋਰਟ।
ਕਮਲ ਸ਼ਰਮਾ ਆ, ਇਹ ਮੇਰੇ ਬ੍ਰਦਰ ਦਾ ਖੋਖਾ ਆ ਧਰਮਿੰਦਰ।
ਹਾਂਜੀ।
ਤੇ ਆਪਾਂ ਖੋਖਾ ਰੱਖਿਆ ਸੀਗਾ। ਉਹ ਕਿਉਂ ਰੱਖਿਆ ਸੀਗਾ? ਕਿਉਂਕਿ ਨਾਲ ਦੇ ਇੰਟੋਰਜਮੈਂਟ ਕਰਦੇ ਸੀਗੇ। ਨਾਲ ਜਿਹੜਾ ਅੰਬ ਕੱਟਦਾ, ਉਹਦਾ ਸਮਾਨ ਦੇਖੋ ਕਿੱਥੇ ਪਿਆ ਆ। ਮੈਂ ਤਾਂ ਇੱਥੋਂ ਇਹ ਸਰਕਾਰ ਦੇ ਨਾਲ ਆ। ਜੇ ਸਾਡਾ ਖੋਖਾ ਚੱਕ ਹੋਣਾ ਤਾਂ ਸਾਰੀ ਇੰਟੋਰਜਮੈਂਟ ਖਾਲੀ ਹੋਣੀ ਚਾਹੀਦੀ ਹੈ।
ਕੋਈ ਤੁਹਾਡੇ ਕੋਲ ਪਰਮਿਸ਼ਨ ਵਗੈਰਾ ਹੈਗੀ ਸੀ ਖੋਖੇ ਰੱਖਣ ਦੀ?
ਕਿਸੇ ਕੋਲ ਪਰਮਿਸ਼ਨ ਹੈ ਨਹੀਂ।
ਹਾਂਜੀ, ਤੁਸੀਂ ਕੀ ਮੰਗ ਰੱਖਦੇ ਆਪਾਂ?
ਮੈਂ ਮੰਗ ਇਹ ਰੱਖਦਾ ਕਿ ਮੈਂ ਸਰਕਾਰ ਦੇ ਨਾਲ ਆ, ਕਿਸੇ ਕੋਲ ਪਰਮਿਸ਼ਨ ਹੈ ਨਹੀਂ, ਸਾਰਿਆਂ ਨੂੰ ਚੁਕਾਇਆ ਜਾਵੇ ਸਭ ਕੁਝ।
ਤੇ ਕੀ ਕਹਿਣਾ ਚਾਹੁੰਦੇ ਹੋ? ਹਾਂਜੀ।
ਅੱਜ ਜੀ ਜਿਹੜਾ ਹੈਗਾ ਮਾਣਯੋਗ ਕਮਿਸ਼ਨਰ ਸਾਹਿਬ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੀ ਪਾਲਣਾ ਕਰਦੇ ਹੋਏ ਸ਼ਹਿਰ ਦੇ ਵਿੱਚ ਜਿਹੜੀ ਨਜਾਇਜ਼ ਇਨਕਰੋਚਮੈਂਟ ਹੋ ਰਹੀ ਆ, ਉਹਨੂੰ ਰਿਮੂਵ ਕਰਨ ਵਾਸਤੇ ਨਗਰ ਨਿਗਮ ਦੀ ਟੀਮ ਅੱਜ ਆਈ ਹੈ ਜੀ।
ਸਰ, ਜਿਹੜਾ ਅੱਜ ਖੋਖੇ ਵਗੈਰਾ ਢਾਏ ਆ, ਜਾਂ ਮਤਲਬ ਕਿ ਇਹਨਾਂ ਕੋਲ ਕੋਈ ਪਰਮਿਸ਼ਨ ਵਗੈਰਾ ਹੈਗੀ ਸੀ ਰੱਖਣ ਦੀ?
ਦੇਖੋ ਜੀ, ਇਹ ਨਵੀਂ ਉਸਾਰੀ ਜਿਹੜਾ ਹੈਗਾ ਵਾ, ਨਵੇਂ ਖੋਖੇ ਜਿਹੜੇ ਹੈਗਾ ਵਾ ਲਾ ਰਹੇ ਹੈਗੇ ਆ। ਲੋਕਾਂ ਨੂੰ ਬੜੀ ਦਿੱਕਤ ਹੁੰਦੀ ਆ, ਪਰੇਸ਼ਾਨੀ ਹੁੰਦੀ ਆ, ਟ੍ਰੈਫਿਕ ਜਾਮ ਹੁੰਦਾ ਹੈਗਾ ਵਾ, ਜਿਹਦੀਆਂ ਸ਼ਿਕਾਇਤਾਂ ਸਾਨੂੰ ਪਿਛਲੇ ਕਾਫੀ ਦਿਨਾਂ ਤੋਂ ਲਗਾਤਾਰ ਮਿਲ ਰਹੀਆਂ ਹੈਗੀਆਂ ਵਾ। ਜਿਹੜੀ ਨਜਾਇਜ਼ ਇਨਕਰੋਚਮੈਂਟ ਹੈਗੀ ਆ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਜਿਨ੍ਹਾਂ ਦਾ ਮਤਲਬ ਕਿ ਖੋਖਾ ਦੀ, ਉਹਨਾਂ ਦਾ ਕਹਿਣਾ ਵਾ ਕਿ ਮਤਲਬ ਕਿ ਜਿਹੜੀਆਂ ਹੋਰ ਵੀ ਮਤਲਬ ਕਿ ਸ਼ਹਿਰ ਦੇ ਵਿੱਚ ਮਤਲਬ ਕਿ ਆ ਲੱਗੇ ਹੋਏ ਆ ਖੋਖੇ ਵਗੈਰਾ, ਇਹ ਅਨਲੀਗਲ ਆ।
ਉਹਦੇ ਬਾਰੇ ਤੁਸੀਂ?
ਜਿਵੇਂ ਸਾਨੂੰ ਅੱਗੇ ਕੋਈ ਸ਼ਿਕਾਇਤ ਮਿਲੂਗੀ, ਜਿਵੇਂ ਮਾਨਯੋਗ ਕਮਿਸ਼ਨਰ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ ਹੋਣਗੇ, ਉਸ ਮੁਤਾਬਕ ਜਿਹੜੀ ਹੈ ਕਾਰਵਾਈ ਕਰੀ ਜਾਵੇਗੀ।
ਸਰ, ਇੱਕ ਹਫ਼ਤਾ ਪਹਿਲਾਂ ਤੁਸੀਂ ਜਿਹੜੀ ਕਾਰਵਾਈ ਕੀਤੀ ਸੀ ਨਾਈਆਂ ਚੌਕ, ਗਊਸ਼ਾਲਾ ਰੋਡ, ਉਹ ਉੱਥੇ ਕਬਜ਼ੇ ਉਦਾਂ ਦੇ ਉਦਾਂ ਹੀ ਫਿਰ ਹੋ ਗਏ।
ਹਾਂਜੀ। ਉਹ ਜੀ ਅਸੀਂ ਅਗਲੇ ਹਫਤੇ ਜਿਹੜਾ ਹੈਗਾ ਵਾ, ਅਸੀਂ ਇੱਕ ਦੋ ਦਿਨਾਂ ਤੱਕ ਫਿਰ ਵਿਜ਼ਿਟ ਕਰਾਂਗੇ ਜੀ। ਜਿਹੜੀ ਵੀ ਕੋਈ ਨਜਾਇਜ਼ ਇਨਕਰੋਚਮੈਂਟ ਹੋਈ, ਉਹ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਊਗੀ।
ਸਰ, ਜਿੱਦਾਂ ਹੁਣ ਤੁਸੀਂ ਵਿਜ਼ਿਟ ਵਗੈਰਾ ਕਰਦੇ ਆ, ਵਿਜ਼ਿਟ ਕਰਨ ਤੋਂ ਬਾਅਦ ਫਿਰ ਤੁਹਾਡੇ ਮਤਲਬ ਕਿ ਤਹਿ ਬਜ਼ਾਰੀ ਜਿੱਦਾਂ ਕੋਈ ਵੀ ਆ, ਤੁਹਾਡੇ ਅਫਸਰ ਆਉਂਦੇ ਆ, ਮੌਕਾ ਦੇਖਦੇ ਆ, ਮੌਕਾ ਦੇਖਣ ਤੋਂ ਬਾਅਦ ਸਾਰੀਆਂ ਮਤਲਬ ਕਿ ਉੱਦਾਂ ਦੀਆਂ ਉੱਦਾਂ ਹੀ ਫਿਰ ਗੱਡੀਆਂ ਮਤਲਬ ਲੱਗ ਜਾਂਦੀਆਂ ਜੋ ਵੀ ਆ ਮਤਲਬ ਕਿ ਬਾਜ਼ਾਰਾਂ ਦੇ ਵਿੱਚ।
ਹਾਂਜੀ। ਦੇਖੋ ਜੀ, ਗੱਡੀਆਂ ਦੀ ਜ਼ਿੰਮੇਵਾਰੀ ਹੈ ਉਹ ਕਾਰਪੋਰੇਸ਼ਨ ਦੀ ਨਹੀਂ, ਉਹ ਟ੍ਰੈਫਿਕ ਪੁਲਿਸ ਦੀ ਹੈਗੀ ਹੈ ਜੀ। ਇਸ ਰਿਗਾਰਡਿੰਗ ਜਿਹੜਾ ਹੈਗਾ ਵਾ ਅਸੀਂ
ਜਿੱਦਾਂ ਆਪਾਂ ਸਿਨੇਮਾ ਰੋਡ 'ਤੇ ਜਾਂਦੇ ਹਾਂ, ਸਿਨੇਮਾ ਰੋਡ 'ਤੇ ਦੇਖੋ ਕਿੱਦਾਂ ਮਤਲਬ ਕਿ ਹਾਹਾਕਾਰ ਮੱਚ ਜਾਂਦੀ ਜਦੋਂ ਤੁਹਾਡੀ ਮਤਲਬ ਕਿ ਟੀਮ ਆਉਂਦੀ ਆ। ਉਸ ਤੋਂ ਬਾਅਦ ਤਾਂ ਕੁਛ ਟਾਈਮ ਲਈ ਉਹ ਮਤਲਬ ਕਿ ਸਮਾਨ ਆਪਣਾ ਚੱਕ ਲੈਂਦੇ ਆ, ਉਸ ਤੋਂ ਬਾਅਦ ਮਤਲਬ ਕਿ ਫਿਰ ਉੱਥੇ ਦਾ ਉੱਥੇ ਹੀ ਅੱਧੇ ਪੌਣੇ ਘੰਟੇ ਬਾਅਦ ਫਿਰ ਉੱਥੇ ਦਾ ਉੱਥੇ ਹੀ ਲੱਗ ਜਾਂਦਾ। ਕੀ ਕਹਿਣਾ ਚਾਹੁੰਦੇ ਆ ਇਹਦੇ ਬਾਰੇ?
ਦੇਖੋ ਜੀ, ਅਸੀਂ ਸ਼ਹਿਰ ਦੇ ਵਿੱਚ ਕੰਟੀਨਿਊ ਜਿਹੜਾ ਹੈਗਾ ਵਿਜ਼ਿਟ ਕਰਾਂਗੇ। ਜਿਹੜੀ ਵੀ ਨਜਾਇਜ਼ ਇਨਕਰੋਚਮੈਂਟਾਂ ਹੋ ਰਹੀਆਂ, ਜਿਹਦੇ ਕਰਕੇ ਆਮ ਪਬਲਿਕ ਨੂੰ ਪਰੇਸ਼ਾਨੀ ਹੁੰਦੀ ਆ, ਦਿੱਕਤ ਹੁੰਦੀ ਆ, ਨਜਾਇਜ਼ ਇਨਕਰੋਚਮੈਂਟ ਅਸੀਂ ਜਿਹੜਾ ਹੈਗਾ ਵਾ ਨਹੀਂ ਹੋਣ ਦੇਵਾਂਗੇ ਸ਼ਹਿਰ 'ਚ।
ਇਹ ਤੁਹਾਡੀ ਰੂਟੀਨ ਵਾਈਜ਼ ਰਹੂਗੀ ਜੀ? ਹਾਂਜੀ।
ਬਿਲਕੁਲ ਜੀ, ਰੂਟੀਨ ਵਾਈਜ਼।
ਯਾਰੀ ਦੀ ਟੀਮਾਂ ਸ਼ਹਿਰ ਦੇ ਵਿੱਚ ਨਿਕਲੀਆਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਮੈਂ doctor Akshita Gupta, commissioner corporation Phagwara. ਤੇ ਕਾਰਪੋਰੇਸ਼ਨ ਫਗਵਾੜਾ ਵੱਲੋਂ ਤਹਿ ਬਜ਼ਾਰੀ ਦੀ ਸਪੈਸ਼ਲ ਟੀਮ ਤਿਆਰ ਕੀਤੀ ਗਈ ਹੈ, ਜਿਨ੍ਹਾਂ ਦਾ ਮੋਟਿਵ ਇਹ ਹੈਗਾ ਕਿ ਜਿਹੜੇ ਵੀ ਇਲੀਗਲ ਤਰੀਕੇ ਨਾਲ ਸੜਕ 'ਤੇ ਸਮਾਨ ਪਿਆ ਹੈ ਜਾਂ ਐਡਵਰਟੀਜ਼ਮੈਂਟ ਲਾਏ ਹੋਏ ਨੇ ਜਾਂ ਕੁਝ ਵੀ ਖੋਖੇ ਪਏ ਨੇ, ਉਹਦਾ ਹੱਲ ਕੱਢਣਾ ਤੇ ਉਹਨਾਂ ਨੂੰ ਸਮਝਾਉਣਾ ਕਿ ਇਹਦੇ ਆਪਾਂ ਸੜਕ 'ਤੇ ਨਹੀਂ, ਪਿੱਛੇ ਸੜਕ ਤੋਂ ਬਿਨਾਂ ਲੀਗਲ ਤਰੀਕੇ ਨਾਲ ਆਪਾਂ ਕੁਝ ਵੀ ਕਰੀਏ, ਆਪਾਂ ਇਲੀਗਲ ਕੋਈ ਵੀ ਇਲੀਗਲ ਇਨਕਰੋਚਮੈਂਟ ਨਾ ਕਰੀਏ। ਤੇ ਇਸ ਟੀਮ ਲਈ ਸਪੈਸ਼ਲ ਟੀਮ ਬਣਾਈ ਗਈ ਹੈ ਜਿਹੜੀ ਪੂਰੇ ਸ਼ਹਿਰ 'ਚ ਆਪਣਾ ਕੰਮ ਕਰ ਰਹੀ ਹੈ।
ਜਿੱਦਾਂ ਮੈਡਮ ਮਤਲਬ ਕਿ ਸ਼ਹਿਰ ਦੀਆਂ ਦੇ ਵਿੱਚ ਤੁਹਾਡੀਆਂ ਟੀਮਾਂ ਜਾਂਦੀਆਂ ਵਾ, ਟੀਮਾਂ ਜਾਣ ਤੋਂ ਬਾਅਦ ਕੁਛ ਸਮੇਂ ਲਈ ਤਾਂ ਸਮਾਨ ਉਹ ਚੱਕ ਲੈਂਦੇ ਬਾਜ਼ਾਰਾਂ ਵਾਲੇ, ਉਸ ਤੋਂ ਬਾਅਦ ਤੁਰੰਤ ਫਿਰ ਸਮਾਨ ਉੱਥੇ ਦਾ ਉੱਥੇ ਫਿਰ ਖੜ੍ਹਾ ਰਹਿੰਦਾ, ਉਹਦੇ ਬਾਰੇ ਕੀ ਸ਼ਹਿਰ ਵਾਸੀਆਂ ਨੂੰ ਅਪੀਲ ਕਰਨਾ ਚਾਹੁੰਦੇ?
ਮੇਰੀ ਸ਼ਹਿਰ ਵਾਸੀਆਂ ਨੂੰ ਪਹਿਲਾਂ ਤਾਂ ਇਹੀ ਅਪੀਲ ਹੈ ਕਿ ਆਪਾਂ ਸ਼ਹਿਰ ਦੇ ਭਲੇ ਲਈ ਇਹਨੂੰ ਫੋਲੋ ਕਰੀਏ। ਜਿਹੜੇ ਵੀ ਦੁਕਾਨਦਾਰ ਹੈਗੇ ਨੇ, ਆਪਣੇ ਦੁਕਾਨਦਾਰ ਐਸੋਸੀਏਸ਼ਨਸ ਹੈਗੇ, ਸਾਰਿਆਂ ਨੂੰ ਬੇਨਤੀ ਹੈਗੀ ਹੈ ਕਿ ਜਿਹੜਾ ਸਮਾਨ ਆਪਣਾ ਦੁਕਾਨ ਦਾ ਹੈ ਉਹ ਆਪਾਂ ਦੁਕਾਨ ਦੇ ਅੰਦਰ ਰੱਖੀਏ। ਲੋਕੀ ਅੰਦਰ ਆ ਕੇ ਵੀ ਦੇਖ ਸਕਦੇ ਨੇ, ਉਹਨੂੰ ਬਾਹਰ ਰੱਖਣ ਦੀ ਲੋੜ ਨਹੀਂ ਹੈਗੀ ਹੈ। ਉਹਦੇ ਕਰਕੇ ਰਸਤਾ ਬਹੁਤ ਬਲੋਕ ਹੁੰਦਾ ਹੈ। ਦੂਜੀ ਚੀਜ਼, ਜਿਹੜਾ ਵੀ ਆਪਾਂ ਤੇਜ਼ ਬਜ਼ਾਰੀ 'ਤੇ ਸਮਾਨ ਲੈਂਦੇ ਹਾਂ, ਉਹਦਾ ਇੱਕ ਚਲਾਨ ਕੱਟ ਕੇ ਦੁਕਾਨਦਾਰ ਆਪਣਾ ਸਮਾਨ ਵਾਪਿਸ ਲੈ ਕੇ ਜਾ ਸਕਦਾ ਹੈ। ਉਹਦੇ ਕਰਕੇ ਹੀ ਆਪਾਂ ਉਹਨੂੰ ਸਮਾਨ ਵਾਪਿਸ ਕਰਦੇ ਹਾਂ, ਇੱਕ ਚਲਾਨ ਕੱਟਦਾ ਹੈ। ਪਰ ਆਪਾਂ ਕੋਸ਼ਿਸ਼ ਕਰਦੇ ਹਾਂ ਕਿ ਇੱਕ ਦੁਕਾਨ ਤੋਂ ਦੁਬਾਰਾ ਉਹ ਕੰਪਲੇਂਟ ਨਾ ਆਵੇ।
ਮੈਡਮ, ਇੱਕ ਯੈਲੋ ਲਾਈਨ ਦੀ ਵੀ ਚੱਲੀ ਸੀ ਮੁਹਿੰਮ, ਉਹਦੇ ਬਾਰੇ ਕੁਛ?
ਯੈਲੋ ਲਾਈਨ ਦੀ ਆਪਾਂ ਐਸਟੀਮੇਟ ਤਿਆਰ ਕਰ ਰਹੇ ਹਾਂ ਪੂਰੇ ਸ਼ਹਿਰ ਦੇ ਲਈ। ਉਹਦੇ ਲਈ ਇੱਕ ਸਪੈਸ਼ਲ ਟੈਂਡਰ ਕਰਕੇ ਪੂਰੇ ਮਾਰਕੀਟ ਏਰੀਆ 'ਚ ਯੈਲੋ ਲਾਈਨ ਲਗਾ ਦਿੱਤੀ ਜਾਏਗੀ।